ਪੰਜਾਬ ਦੇ ਵਿੱਚ ਸਵਾਸਥ ਮਹਿਕਮਾ ਬੜਾ ਇੱਕ ਵੱਡਾ ਮਹਿਕਮਾ ਮੰਨਿਆ ਗਿਆ ਹੈਗਾ। ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਵੀ ਕਰਦੀ ਹੈ ਵੀ ਅਸੀਂ ਕ੍ਰਾਂਤੀ ਲਿਆਂਦੀ ਹੈ, ਅਸੀਂ ਹਾਈਟੈਕ, ਅਸੀਂ mohalla clinic ਬਣਾਤੇ, ਹੁਣ ਤੇ ਉੱਥੇ ਵੀ ਨਾਮ ਵੀ ਉਹਦਾ ਵੀ ਬਦਲਿਆ ਗਿਆ ਹੈਗਾ। ਪਰ ਜਿਹੜੀ ਘਟਨਾ ਹੋਈ ਹੈ ਪਟਿਆਲਾ ਦੇ ਵਿੱਚ, ਰਜਿੰਦਰਾ ਹੋਸਪਿਟਲ, ਪੰਜਾਬ ਦਾ ਮੰਨਿਆ ਹੋਸਪਿਟਲ, ਬਹੁਤ ਵੱਡਾ ਹੋਸਪਿਟਲ ਮੰਨਿਆ ਜਾਂਦਾ ਹੈਗਾ। ਆਪਰੇਸ਼ਨ ਹੁੰਦਾ, ਲਾਈਟ ਚਲੀ ਜਾਂਦੀ ਹੈ, ਡਾਕਟਰ ਜਿਹੜੇ ਮੋਬਾਈਲ ਦੀ ਜਿਹੜੀ ਬੈਟਰੀ ਹੁੰਦੀ ਹੈ, ਉਹਦੀ ਜਿਹੜੀ ਲਾਈਟ ਹੁੰਦੀ ਹੈ, ਉਹਦੇ ਨਾਲ ਆਪਰੇਸ਼ਨ ਕਰਦੇ ਨੇ। ਕੀ ਇਹ ਪੰਜਾਬ ਵਾਸਤੇ, ਪੰਜਾਬ ਸਰਕਾਰ ਵਾਸਤੇ, ਸਵਾਸਥ ਮਹਿਕਮੇ ਵਾਸਤੇ, ਮੰਤਰੀ ਬਲਬੀਰ ਸਿੰਘ ਵਾਸਤੇ ਸ਼ਰਮ ਵਾਲੀ ਗੱਲ ਨਹੀਂ ਹੈਗੀ?
ਇਹ ਬਹੁਤ ਵੱਡੀ ਘਾਟ ਤੇ ਇੱਕ ਵੱਡੀ ਘਟਨਾ ਇਸ ਕਰਕੇ ਕਹਿ ਸਕਦੇ ਹਾਂ ਕਿਉਂਕਿ ਰਜਿੰਦਰਾ ਹਸਪਤਾਲ ਇੱਕ ਤੇ ਹਸਪਤਾਲ ਕੋਈ ਵੀ ਕਿਸੇ ਵੀ ਸ਼ਹਿਰ ਦਾ ਹੋਵੇ, ਪੰਜਾਬ ਦੇ ਵਿੱਚ ਚਾਹੇ ਕੋਈ ਛੋਟੀ ਡਿਸਪੈਂਸਰੀ ਤੋਂ ਲੈ ਕੇ ਰਜਿੰਦਰਾ ਹਸਪਤਾਲ ਤੱਕ ਦੀ ਗੱਲ ਹੋਵੇ, ਜਦੋਂ ਸਹੂਲਤਾਂ ਦੀ ਗੱਲ ਆਉਂਦੀ ਹੈ, ਪਹਿਲੀ ਵਾਰੀ ਨਹੀਂ ਹੋਇਆ। ਤੇ ਕਿਸ ਨੇ ਕਿਹਾ? ਆਪਾਂ ਨਹੀਂ ਕਿਹਾ ਜਾਂ ਕਿਸੇ ਵਿਰੋਧੀ ਧਿਰ ਦੀ ਪਾਰਟੀ ਦੇ ਲੀਡਰ ਨੇ ਨਹੀਂ ਕਿਹਾ। ਉੱਥੇ ਮੌਜੂਦਾ ਸਟਾਫ ਮੈਂਬਰ ਜਿਹੜੇ ਡਾਕਟਰ ਸ਼ਾਮਲ ਨੇ ਉਸ ਆਪਰੇਸ਼ਨ ਥੀਏਟਰ ਦੇ ਵਿੱਚ, ਉਹ ਵੀਡੀਓ ਬਣਾਉਣੀ ਪੈ ਗਈ। ਹਾਲਾਂਕਿ ਐਡੇ ਜਦੋਂ ਪ੍ਰੀਸ਼ੀਅਸ ਟਾਈਮ ਚੱਲ ਰਿਹਾ ਹੁੰਦਾ, ਜਦੋਂ ਆਪਰੇਸ਼ਨ ਕਰਨਾ ਹੁੰਦਾ, ਇੱਕ ਪਲ ਪਲ ਕੀਮਤੀ ਹੁੰਦਾ, ਮਰੀਜ਼ ਦੀ ਜਾਨ ਆ ਜਿਹੜੀ ਉਹ ਡਾਕਟਰਾਂ ਦੇ ਹੱਥ ਵਿੱਚ ਹੁੰਦੀ ਹੈ ਉਸ ਵਕਤ। ਪਰ ਇਕੱਲੇ ਡਾਕਟਰਾਂ ਦੀ ਸਕਿੱਲ ਉੱਥੇ ਕੰਮ ਨਹੀਂ ਕਰੇਗੀ, ਡਾਕਟਰਾਂ ਦੀ ਸੂਝ-ਬੂਝ ਕੰਮ ਨਹੀਂ ਕਰੇਗੀ, ਉੱਥੇ ਇਕਵਿਪਮੈਂਟ ਜਿਹੜੇ ਪ੍ਰੋਪਰ ਉਪਕਰਨ ਆ ਜਿਹੜੇ ਉਹ ਕੰਮ ਕਰਨੇ ਚਾਹੀਦੇ ਆ। ਤੁਸੀਂ ਮੋਬਾਈਲ ਲਾਈਟ ਦੀ ਗੱਲ ਕੀਤੀ ਕਿ ਉਸ ਰੋਸ਼ਨੀ ਨਾਲ ਰੋਸ਼ਨੀ ਦੇ ਨਾਲ ਥੋੜ੍ਹਾ ਬਹੁਤਾ ਮੌਕੇ ਦੇ ਉੱਤੇ ਸਹਾਰਾ ਜ਼ਰੂਰ ਲਿਆ ਜਾ ਸਕਦਾ, ਪਰ ਜਿਹੜਾ ਵੈਂਟੀਲੇਟਰ ਨੇ ਕੰਮ ਕਰਨਾ ਮੋਬਾਈਲ ਫੋਨ ਦੇ ਸਪੋਰਟ ਨਾਲ ਤੇ ਕਰ ਨਹੀਂ ਸਕਦਾ। ਜਿਹੜਾ ਵੈਂਟੀਲੇਟਰ 'ਤੇ ਪਿਆ ਮਰੀਜ਼ ਹੈ, ਉਹਦੇ ਲਈ ਤਾਂ ਪਲ ਪਲ ਜਿਹੜੀ ਆਕਸੀਜਨ ਆ ਬੜੀ ਜ਼ਰੂਰੀ ਹੋਵੇਗੀ। ਜਿਵੇਂ ਕਿ ਆਪਾਂ ਡਾਕਟਰ ਹਰਸ਼ਿੰਦਰ ਕੌਰ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਤੇ ਇੱਥੋਂ ਤੱਕ ਕਿਹਾ ਕਿ ਇਸ ਤਰ੍ਹਾਂ ਦੀ ਨੌਬਤ ਜਦੋਂ ਆ ਜਾਂਦੀ ਹੈ ਆਪਰੇਸ਼ਨ ਕਰਦੇ ਦੌਰਾਨ, ਤਾਂ ਬੇਸ਼ੱਕ ਮਰੀਜ਼ ਨੂੰ ਬਚਾ ਲਿਆ ਜਾਵੇ ਡਾਕਟਰਾਂ ਦੀ ਸੂਝ-ਬੂਝ ਦੇ ਨਾਲ, ਪਰ ਜਿਹੜੇ ਉਹਨਾਂ ਨੂੰ ਆਕਸੀਜਨ ਟਾਈਮ 'ਤੇ ਮਰੀਜ਼ ਨੂੰ ਨਾ ਮਿਲੀ ਤੇ ਉਸ ਦਾ ਜਿਹੜਾ ਦਿਮਾਗ ਹੈ ਉਹ ਇਸ ਪੱਧਰ ਤੱਕ ਕੰਮ ਕਰਨਾ ਬੰਦ ਕਰ ਸਕਦਾ, ਜਿਵੇਂ ਕਿ ਆਪਾਂ ਕਹਿ ਦਿੰਦੇ ਕਿ ਕੋਮਾ 'ਚ ਚਲਿਆ ਜਾ ਸਕਦਾ ਮਰੀਜ਼। ਬੇਸ਼ੱਕ ਉਹ ਬਚ ਜਾਏਗਾ, ਮੰਜੇ 'ਤੇ ਬਿਸਤਰ ਦੇ ਉੱਤੇ ਪਿਆ ਰਹਿ ਸਕਦਾ, ਪਰ ਉਹ ਪੂਰੀ ਤਰ੍ਹਾਂ ਜਿਹੜਾ ਹੈ ਤੰਦਰੁਸਤ ਨਹੀਂ ਹੋ ਸਕਦਾ ਮਰੀਜ਼, ਚਾਹੇ ਉਹ ਛੋਟਾ ਆਪਰੇਸ਼ਨ ਹੈ, ਵੱਡਾ ਆਪਰੇਸ਼ਨ ਹੈ, ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਕੁਛ ਵੀ ਹੋ ਸਕਦਾ। ਹੁਣ ਮਰੀਜ਼ ਦੀ ਜਾਨ ਅੱਜ ਖਤਰੇ 'ਚ ਪਈ ਹੈ। ਆਮ ਤੌਰ 'ਤੇ ਆਪਾਂ ਦੇਖਿਆ ਜਾਂਦਾ ਹੈ ਕਿ ਮੀਡੀਆ ਦੇ ਵਿੱਚ ਵੀ ਉਹ ਖਬਰ ਜ਼ਿਆਦਾ ਵੱਡੀ ਬਣਦੀ ਹੈ, ਅਖਬਾਰ ਦੇ ਵਿੱਚ ਉਸ ਨੂੰ ਜ਼ਿਆਦਾ ਸਥਾਨ ਮਿਲਦਾ ਜਦੋਂ ਕੋਈ ਮੌਤਾਂ ਦੀ ਖਬਰ ਹੁੰਦੀ ਹੈ। ਜੇ ਐਕਸੀਡੈਂਟ ਹੋ ਜਾਵੇ, ਕੋਈ ਜ਼ਖਮੀ ਹੋ ਜਾਵੇ, ਤੇ ਉਹ ਖਬਰ ਨੂੰ ਉਨੀ ਇੰਪੋਰਟੈਂਸ ਨਹੀਂ ਦਿੱਤੀ ਜਾਂਦੀ। ਜਦੋਂ ਉਸ ਐਕਸੀਡੈਂਟ ਦੇ ਵਿੱਚ ਭਿਆਨਕ ਤਰੀਕੇ ਦੇ ਨਾਲ ਐਕਸੀਡੈਂਟ ਹੋ ਜਾਵੇ, ਮੌਤ ਹੋ ਜਾਵੇ ਜਾਂ ਮੌਤਾਂ ਦੀ ਗਿਣਤੀ ਵੱਧ ਹੋਵੇ, ਤਾਂ ਉਹ ਫਰੰਟ ਪੇਜ ਮਿਲ ਜਾਂਦਾ ਉਹਨੂੰ। ਅੱਜ ਵਾਲੀ ਘਟਨਾ ਜਿਹੜੀ ਉਹ ਇਸ ਕਰਕੇ ਛੋਟੀ ਨਹੀਂ ਹੈ ਕਿ ਉੱਥੇ ਮਰੀਜ਼ ਦੀ ਜੇ ਜਾਨ ਚਲੀ ਜਾਂਦੀ ਖੁਦਾ ਨਾ ਖਾਸਤਾ, ਤਾਂ ਫਿਰ ਕਿਵੇਂ ਉਸ ਮਰੀਜ਼ ਦੀ ਜਾਨ ਨੂੰ ਵਾਪਸ ਲਿਆਂਦਾ ਜਾਂਦਾ? ਉਹਦੇ ਉੱਤੇ ਗੱਲਾਂ ਜ਼ਰੂਰ ਹੁੰਦੀਆਂ, ਜਿਵੇਂ ਅੱਜ ਆਲੋਚਨਾ ਹੋ ਰਹੀ ਹੈ ਸਰਕਾਰ ਦੀ। ਸਰਕਾਰ ਜਦੋਂ ਇਸ਼ਤਿਹਾਰਬਾਜ਼ੀ ਜਾਂ ਵਿਗਿਆਪਨ ਦਿਖਾਉਣ ਦੇ ਵਿੱਚ ਵੱਡੇ ਵੱਡੇ ਦਗਮਜੇ ਮਾਰਦੀ ਹੈ, ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਜਦੋਂ ਜ਼ਮੀਨੀ ਪੱਧਰ ਦੇ ਉੱਤੇ ਲਾਗੂ ਹੋਣ ਦੀ ਗੱਲ ਆਉਂਦੀ ਹੈ ਸਹੂਲਤਾਂ ਨੂੰ, ਹੁਣ ਡਾਕਟਰ ਬਲਬੀਰ ਸਿੰਘ ਦੀ ਤੁਸੀਂ ਗੱਲ ਕੀਤੀ ਹੈ, ਜੇ ਕੋਈ ਹੋਰ ਹੁੰਦੇ, ਕਿਸੇ ਹੋਰ ਪੇਸ਼ੇ ਨਾਲ ਜੁੜੇ ਹੁੰਦੇ, ਜਿਵੇਂ ਚੇਤਨ ਸਿੰਘ ਜੌੜਾ ਮਾਜਰਾ ਦੇ ਕੋਲ ਮਹਿਕਮਾ ਦੇ ਦਿੱਤਾ ਸੀ ਪਹਿਲਾਂ ਪਹਿਲਾਂ ਤਾਜ਼ੀ ਤਾਜ਼ੀ ਬਣੀ ਸਰਕਾਰ, ਤੇ ਉਹਨਾਂ ਨੇ ਫਰੀਦਕੋਟ ਜਾ ਕੇ ਇੱਕ ਵੀਸੀ ਦੇ ਨਾਲ ਕਿਸ ਤਰ੍ਹਾਂ ਦਾ ਵਰਤਾਓ ਕੀਤਾ, ਕਿਸ ਤਰ੍ਹਾਂ ਦਾ ਉਹ ਪੇਸ਼ ਆਏ ਸੀ, ਉਹ ਤਾਂ ਮੰਨਿਆ ਜਾ ਸਕਦਾ ਕਿ ਇੱਕ ਦਸਵੀਂ ਪੜ੍ਹਿਆ ਜਿਹੜਾ ਮੰਤਰੀ ਬਣ ਗਿਆ ਸਿਹਤ ਮੰਤਰੀ, ਉਹ ਤਾਂ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਕਰੇ ਤਾਂ ਲੋਕ ਮੰਨ ਵੀ ਲੈਣਗੇ, ਹਾਲਾਂਕਿ ਉਹਦੀ ਵੀ ਆਲੋਚਨਾ ਬਹੁਤ ਜ਼ਿਆਦਾ ਹੋਈ ਸੀ। ਪਰ ਜਦੋਂ ਉਸੇ ਪੇਸ਼ੇ ਦੇ ਨਾਲ ਸੰਬੰਧਿਤ ਰੱਖਣ ਵਾਲੇ ਡਾਕਟਰ ਨੂੰ ਵੀ ਆਪਣੇ ਸਿਹਤ ਢਾਂਚੇ ਨੂੰ ਸਿਹਤ ਮੰਤਰੀ ਹੋਣ ਦੇ ਨਾਤੇ ਸਹੀ ਢੰਗ ਨਾਲ ਸਹੂਲਤਾਂ ਮੁਹੱਈਆ ਕਰਵਾਉਣ ਦੇ ਵਿੱਚ ਉਹ ਕਾਮਯਾਬ ਨਹੀਂ ਹੋ ਰਹੇ, ਤੇ ਉਹਨਾਂ ਨੂੰ ਅਸਤੀਫਾ ਦੇਣਾ ਦੇ ਦੇਣਾ ਚਾਹੀਦਾ ਨਾ ਨੈਤਿਕਤਾ ਦੇ ਤੌਰ ਦੇ ਉੱਤੇ।
ਹਲਕਾ ਵੀ ਉਹਨਾਂ ਦਾ ਹੀ ਹੈਗਾ।
ਬਿਲਕੁਲ ਹਲਕਾ ਉਹਨਾਂ ਦਾ ਨਾਂ ਵੀ ਹੋਵੇ, ਚਾਹੇ ਇਹ ਗੱਲ ਕੋਈ ਪਠਾਨਕੋਟ ਤੋਂ ਹੀ ਆ ਜਾਂਦੀ, ਫਾਜ਼ਿਲਕਾ ਤੋਂ ਆ ਜਾਂਦੀ ਜਾਂ ਕਿਸੇ ਹੋਰ ਜਲੰਧਰ ਤੋਂ ਆ ਜਾਂਦੀ, ਅੰਮ੍ਰਿਤਸਰ ਤੋਂ ਆ ਜਾਂਦੀ, ਕਿਤੋਂ ਵੀ ਗੱਲ ਆ ਜਾਂਦੀ ਤਾਂ ਹਲਕਾ ਹੀ ਉਹਨਾਂ ਦਾ। ਗੱਲ ਇਹ ਹੈ ਕਿ ਜੇ ਉਹ ਡਾਕਟਰ ਹੋਣ ਦੇ ਨਾਤੇ ਵੀ ਆਪਣੇ ਮਹਿਕਮੇ ਨੂੰ ਲੈ ਕੇ ਜੇ ਉਹ ਬੇਵੱਸ ਨੇ, ਤੇ ਉਹਨਾਂ ਨੂੰ ਘੱਟੋ ਘੱਟ ਅਸਤੀਫਾ ਦੇਣ ਤੋਂ ਪਹਿਲਾਂ, ਜਾਂ ਅਸਤੀਫਾ ਦੇਣਾ ਤਾਂ ਦੂਰ ਦੀ ਗੱਲ, ਘੱਟੋ ਘੱਟ ਇੱਕ ਚਿੱਠੀ ਤਾਂ ਲਿਖਣੀ ਚਾਹੀਦੀ ਹੈ ਨਾ। ਜੇ ਜਦੋਂ ਕੈਬਨਿਟ ਮੀਟਿੰਗ ਹੁੰਦੀ ਹੈ, ਸੁੱਖ ਨਾਲ ਤੇ ਕੈਬਨਿਟ ਮੀਟਿੰਗ ਹੀ ਨਹੀਂ ਹੋਈ, ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦਾ ਹੀ ਇੰਨਾ ਚਾਅ ਚੜ੍ਹਿਆ ਹੋਇਆ ਪੰਜਾਬ ਦੀ ਲੀਡਰਸ਼ਿਪ ਨੂੰ ਕਿ ਉੱਥੇ ਜਾ ਕੇ ਪ੍ਰਚਾਰ ਕਰਨ ਦਾ ਟਾਈਮ ਹੈ। ਪੰਜਾਬ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਸਰਦ ਰੁੱਤ ਇਜਲਾਸ ਹੋਣਾ ਚਾਹੀਦਾ, ਔਰ ਜਦੋਂ ਉੱਠ ਜਾਂਦਾ ਸੈਸ਼ਨ ਤੇ ਸਰ ਜਦੋਂ ਜਨਵਰੀ ਨਵਾਂ ਸਾਲ ਚੜ੍ਹਦਾ ਤੇ ਰਾਜਪਾਲ ਦੇ ਭਾਸ਼ਣ ਨਾਲ ਆਗਾਜ਼ ਹੁੰਦਾ ਨਿਯਮਾਂ ਦੇ ਅਕੋਰਡਿੰਗ ਵਿਧਾਨ ਸਭਾ ਦੇ ਸੈਸ਼ਨ ਦਾ, ਉਹ ਹਾਲੇ ਤੱਕ ਨਾਮ ਨਿਸ਼ਾਨ ਹੀ ਨਹੀਂ ਹੈ। ਕਈ ਵਾਰੀ ਵਿਰੋਧੀ ਧਿਰ ਨੇ ਮੰਗ ਕਰ ਦਿੱਤੀ ਕਿ ਸੈਸ਼ਨ ਬੁਲਾਇਆ ਜਾਵੇ, ਕਿਸਾਨ ਜਥੇਬੰਦੀਆਂ ਕੁਰਲਾ ਰਹੀਆਂ ਕਿ ਜਿਸ ਤਰ੍ਹਾਂ ਕੇਂਦਰ ਹਮਲੇ ਕਰ ਰਿਹਾ ਉੱਥੇ ਮਤੇ ਲਿਆਓ, ਨਹੀਂ ਸੈਸ਼ਨ, ਕੈਬਨਿਟ ਮੀਟਿੰਗ ਨਹੀਂ ਹੋਈ ਲੰਮੇ ਸਮੇਂ ਤੋਂ। ਤਾਂ ਇਹ ਸਾਰੀਆਂ ਗੱਲਾਂ ਘੱਟੋ ਘੱਟ ਸਿਹਤ ਮੰਤਰੀ ਨੂੰ ਕੈਬਨਿਟ ਕੈਬਨਿਟ ਮੀਟਿੰਗ ਜੇ ਨਹੀਂ ਹੋ ਰਹੀ, ਸੈਸ਼ਨ ਨਹੀਂ ਹੋ ਰਿਹਾ, ਤੇ ਮੁੱਖ ਮੰਤਰੀ ਨੂੰ ਜਾਂ ਆਪਣੇ ਲੀਡਰਸ਼ਿਪ ਨੂੰ ਬੁਲਾ ਕੇ ਘੱਟੋ ਘੱਟ ਇੱਕ ਚਿੱਠੀ ਦੇ ਜ਼ਰੀਏ ਜਾਂ ਮੀਟਿੰਗ ਦੇ ਜ਼ਰੀਏ ਖਾਸ ਸਮਾਂ ਲੈ ਲੈਣਾ ਚਾਹੀਦਾ ਕਿ ਆਹ ਦਿੱਕਤਾਂ ਆ ਰਹੀਆਂ ਜੀ ਆਪਣੇ ਹਸਪਤਾਲਾਂ ਦੇ ਵਿੱਚ ਤੇ ਉੱਥੇ ਕਿਸੇ ਵੀ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਸਕਦੀਆਂ, ਡਾਕਟਰ ਪਰੇਸ਼ਾਨ ਨੇ, ਸਟਾਫ ਪਰੇਸ਼ਾਨ ਹੈ, ਆਪਾਂ ਸਹੂਲਤਾਂ ਮੁਹੱਈਆ ਕਰਾਈਏ, ਜਿਹੜੀਆਂ ਗੱਲਾਂ ਆਪਾਂ ਜਨਤਾ ਨੂੰ ਕਹੀਆਂ ਹੋਈਆਂ ਗਰੰਟੀਆਂ ਤਾਂ ਪੂਰੀਆਂ ਕਰੀਏ। ਔਰ ਝੂਠ ਸ਼ਰੇਆਮ ਬੋਲਣਗੇ ਆ ਕੇ, ਚਾਹੇ ਉਹ ਸਿਹਤ ਮੰਤਰੀ ਹੈ ਚਾਹੇ ਕੋਈ ਹੋਰ ਮੰਤਰੀ ਹੈ। ਜਦੋਂ ਉਹਨਾਂ ਨੂੰ ਕੋਈ ਮੀਡੀਆ ਅੱਗੇ ਮਾਈਕ ਕਰ ਦਿੰਦਾ, ਪਹਿਲੀ ਗੱਲ ਤੇ ਉਹ ਗਿਣਵੇਂ ਚੁਣਵੇਂ ਮੀਡੀਆ ਕਰਮੀਆਂ ਨੂੰ ਜਿਹੜੇ ਅੱਗੇ ਕਰਦੇ ਆ ਕਿ ਜਿਹੜੇ ਉਹਨਾਂ ਨੂੰ ਸਵਾਲ ਹੀ ਆਪਣੇ ਢੰਗ ਦਾ ਪੁੱਛਣ। ਕਈ ਤੇ ਸੁੱਖ ਨਾਲ ਪੱਤਰਕਾਰ ਹੀ ਉਹੋ ਜਿਹਾ ਸਵਾਲ ਕਰਦੇ ਆ ਕਿ ਅਗਲੇ ਨੂੰ ਮੰਤਰੀ ਨੂੰ ਨਾ ਵੀ ਪਤਾ ਹੋਵੇ ਤਾਂ ਉਹਨੂੰ ਦੱਸਦੇ ਆ ਕਿ ਨਹੀਂ ਤੁਸੀਂ ਇਹਦੇ ਤੇ ਬੋਲੋ, ਦੂਜੇ ਤੇ ਨਹੀਂ।
ਅੱਧੇ ਪੱਤਰਕਾਰ ਤੇ ਮੰਤਰੀਆਂ ਨੂੰ ਖੁਸ਼ ਕਰਦੇ ਲੱਗੇ ਰਹਿੰਦੇ ਨੇ।
ਇਹਦੇ ਵਿੱਚ ਕਸੂਰ ਨੁਕਸ ਕਈ ਪਾਸੇ ਹੈ, ਇੱਕ ਪਾਸੇ ਨਹੀਂ ਹੈ। ਔਰ ਦੂਸਰੀ ਗੱਲ, ਜੇਕਰ ਉੱਥੇ ਕੋਈ ਸਵਾਲ ਪੁੱਛ ਵੀ ਲਵੇ ਤੇ ਅੱਗੇ ਜਿਹੜਾ ਜਵਾਬ ਦੇਣ ਵਾਲਾ ਤੜਫ ਜਾਂਦਾ। ਪਿਛਲੇ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਕਿਸੇ ਨੇ ਸਵਾਲ ਕੀਤਾ ਤੇ ਉੱਥੇ ਤੜਫਦੇ ਦੇਖਿਆ ਲੀਡਰ। ਹੁਣ ਇਸ ਮਸਲੇ ਦੇ ਵਿੱਚ ਸਿਹਤ ਮੰਤਰੀ ਨੂੰ ਚਾਹੀਦਾ ਪਹਿਲ ਕਦਮੀ ਕਰਨੀ, ਘੱਟੋ ਘੱਟ ਇਸ ਘਟਨਾ ਤੋਂ ਬਾਅਦ ਹੀ ਸਿੱਖਿਆ ਲੈ ਲੈਣ ਜੇ ਪਹਿਲਾਂ ਕੁਝ ਨਹੀਂ ਬਦਲਿਆ। ਸਿੱਖਿਆ ਕ੍ਰਾਂਤੀ, ਸਿਹਤ ਮਹਿਕਮੇ ਦੇ ਅੰਦਰ ਕ੍ਰਾਂਤੀ, ਕ੍ਰਾਂਤੀ ਸ਼ਬਦ ਨੂੰ ਹੀ ਬਦਨਾਮ ਕਰਕੇ ਰੱਖ ਦਿੱਤਾ aam aadmi party ਦੀ ਸਰਕਾਰ ਨੇ। ਇਸ ਤੋਂ ਪਹਿਲਾਂ ਕਦੇ ਨਹੀਂ ਸੀ ਐਵੇਂ ਹੋਇਆ। ਜੇਕਰ ਕਮੀਆਂ ਹੁੰਦੀਆਂ ਸੀ, ਕਿਉਂਕਿ ਸਿਹਤ ਮੰਤਰੀ ਇਸ ਤੋਂ ਪਹਿਲਾਂ ਜਦੋਂ ਕਾਂਗਰਸ ਦੀ ਸਰਕਾਰ ਦੇ ਵਿੱਚ ਵੀ ਪਟਿਆਲੇ ਤੋਂ ਹੀ ਹੁੰਦੇ ਸੀ, ਤੇ ਇਸ ਕਰਕੇ ਰਜਿੰਦਰਾ ਹਸਪਤਾਲ ਜਿੱਥੇ ਭਰੋਸਾ ਕੀਤਾ ਜਾਂਦਾ ਕਿਤੋਂ ਹੋਰ ਜਵਾਬ ਮਿਲ ਜੇ ਤਾਂ ਰੈਫਰ ਕਿੱਥੇ ਕੀਤਾ ਜਾਂਦਾ, ਨੇੜੇ ਤੇੜੇ ਦੇ ਜਿਹੜੇ ਦੋ ਤਿੰਨ ਜ਼ਿਲ੍ਹੇ ਨੇ ਰਜਿੰਦਰਾ ਹਸਪਤਾਲ ਕਿ ਉੱਥੇ ਲੈ ਜਾਓ, ਇੱਕ ਤੇ ਪਹੁੰਚ ਛੇਤੀ ਹੋ ਜਾਂਦੀ ਹੈ ਔਰ ਉੱਥੇ ਇਲਾਜ ਦਾ ਪ੍ਰਬੰਧ ਮੰਨਿਆ ਜਾਂਦਾ ਕਿ ਠੀਕ ਹੈ। ਪਰ ਡਾਕਟਰ ਤਾਂ ਕੰਮ ਆਪਣਾ ਕਰ ਲੈਣਗੇ, ਸਟਾਫ ਮੈਂਬਰ ਆਪਣਾ ਕੰਮ ਕਰ ਲੈਣਗੇ, ਪਰ ਉਹਨਾਂ ਨੂੰ ਘੱਟੋ ਘੱਟ ਜਿਹੜੀਆਂ ਉੱਥੇ ਸਹੂਲਤਾਂ ਸਮੇਂ 'ਤੇ ਚਾਹੀਦੀਆਂ ਨੇ, ਉੱਥੇ ਡੀਜ਼ਲ ਦੀ ਕਮੀ ਰਹਿੰਦੀ ਹੈ, ਜਨਰੇਟਰ ਦੀ ਲੋੜ ਪੈ ਜਾਵੇ, ਉਹ ਨਹੀਂ ਪੂਰਾ ਹੁੰਦਾ, ਬਿਜਲੀ ਦੇ ਬਿੱਲ ਨਹੀਂ ਸਮੇਂ ਸਿਰ 'ਤੇ ਭਰੇ ਜਾਂਦੇ, ਡਾਕਟਰਾਂ ਨੂੰ, ਸਟਾਫ ਮੈਂਬਰਾਂ ਨੂੰ, ਜਿਹੜੇ ਰੈਜ਼ੀਡੈਂਟ ਡਾਕਟਰ ਨੇ ਉਹਨਾਂ ਦੀ ਵੱਡੀ ਪੱਧਰ ਦੇ ਉੱਤੇ ਘਾਟ ਹੈ। ਜਿਵੇਂ ਕਿ ਡਾਕਟਰ ਖੁਦ ਦੱਸਦੇ ਨੇ, ਸਮੇਂ-ਸਮੇਂ ਦੇ ਉੱਤੇ ਚਿੱਠੀਆਂ ਲਿਖਦੇ ਨੇ, ਮੀਡੀਆ ਵਿੱਚ ਬਿਆਨ ਦੇ ਨੇ, ਉਹਨਾਂ ਦੀਆਂ ਜਥੇਬੰਦੀਆਂ ਜਦੋਂ ਸਟ੍ਰਾਈਕ ਕਰਦੀਆਂ ਨੇ ਉਦੋਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਫਿਰ ਸਿਹਤ ਮਹਿਕਮੇ ਨੂੰ। ਜਦੋਂ ਡਾਕਟਰ ਸਟ੍ਰਾਈਕ ਕਰਦੇ ਨੇ ਤੇ ਕਿੰਨਾ ਖੱਜਲ ਖੁਆਰੀ ਹੁੰਦੀ ਹੈ ਮਰੀਜ਼ਾਂ ਨੂੰ ਵੀ, ਖਾਸ ਕਰਕੇ ਉਹਨਾਂ ਨੂੰ ਜਿਹੜੇ ਆਰਥਿਕ ਪੱਧਰ 'ਤੇ ਬੜੇ ਕਮਜ਼ੋਰ ਨੇ, ਪ੍ਰਾਈਵੇਟ ਹਸਪਤਾਲਾਂ ਦਾ ਇਲਾਜ ਨਹੀਂ ਉਹ ਪ੍ਰਾਈਵੇਟ ਹਸਪਤਾਲਾਂ 'ਚ ਕਰਵਾ ਸਕਦੇ, ਨਿੱਜੀ ਹਸਪਤਾਲਾਂ 'ਚ, ਤਾਂ ਉਹਨਾਂ ਹਸਪਤਾਲਾਂ 'ਚ ਜਾਣਾ ਪਸੰਦ ਕਰਦੇ ਨੇ ਕਿ ਚਲੋ ਸਰਕਾਰੀ ਹਸਪਤਾਲ 'ਚ ਖੱਜਲ ਖੁਆਰੀ ਹੋ ਜਾਏਗੀ ਪਰ ਘੱਟੋ ਘੱਟ ਇਲਾਜ ਆ ਜਿਹੜਾ ਉਹ ਸਸਤਾ ਮਿਲ ਸਕਦਾ, ਹੋ ਸਕਦਾ। ਪਰ ਇਸ ਢਾਂਚੇ ਨੂੰ ਜਿਹੜਾ ਬਣਾਇਆ ਹੋਇਆ ਉਸੇ ਨੂੰ ਹੀ ਬਰਕਰਾਰ ਰੱਖ ਲਿਆ ਜਾਵੇ ਤੇ ਬਹੁਤ ਵੱਡੀ ਗੱਲ ਆ ਅੱਜ ਦੀ ਘੜੀ ਦੇ ਵਿੱਚ। ਪਹਿਲਾਂ ਵਾਲੇ ਢਾਂਚੇ ਨੂੰ ਹੋਰ ਕਮਜ਼ੋਰ ਕੀਤਾ ਜਾ ਰਿਹਾ। ਇਸ ਦੇ ਵਿੱਚ ਸਮਝ ਤੋਂ ਬਾਹਰ ਨੇ ਗੱਲਾਂ, ਜੇਕਰ ਡਾਕਟਰ ਹੋਣ ਦੇ ਨਾਤੇ ਵੀ ਸਿਹਤ ਮੰਤਰੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ। ਹੁਣ ਕੋਈ ਇਹ ਵੀ ਕਹਿ ਸਕਦਾ, ਆਲੋਚਨਾ ਕਰਦਾ ਹੋਇਆ ਜਾਂ ਸਿਹਤ ਮੰਤਰੀ ਦਾ ਚਹੇਤਾ ਜਾਂ aam aadmi party ਦਾ ਸਮਰਥਕ, ਕਿ ਇਹਦੇ ਵਿੱਚ ਮੌਕੇ 'ਤੇ ਲਾਈਟ ਗਈ ਤੇ ਉੱਥੋਂ ਦਾ ਸਥਾਨਕ ਜਿਹੜਾ ਪ੍ਰਬੰਧਕੀ ਢਾਂਚਾ ਹੈ ਉਹਨਾਂ ਨੂੰ ਸਵਾਲ ਹੋਣਾ ਚਾਹੀਦਾ ਬਜਾਏ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੂੰ। ਤੇ ਇਹ ਘਟਨਾ ਪਹਿਲੀ ਹੋਵੇ ਤੇ ਪ੍ਰਬੰਧਕਾਂ ਨੂੰ ਜਿਹੜਾ ਹੈ ਸਵਾਲ ਕੀਤਾ ਜਾ ਸਕਦਾ। ਜਿੱਥੇ ਪ੍ਰਬੰਧਕ ਕਸੂਰਵਾਰ ਨੇ ਉੱਥੇ ਸਭ ਤੋਂ ਵੱਡਾ ਜਿਹੜਾ ਉੱਚ ਪੱਧਰ ਉੱਤੇ ਬੈਠੇ ਲੋਕ ਨੇ ਜਿਹੜੇ ਚਲਾ ਰਹੇ ਆ ਮਹਿਕਮੇ ਨੂੰ, ਉਹਨਾਂ ਦੇ ਉੱਤੇ ਜਵਾਬ ਸਵਾਲ ਕਰਨਾ ਇਸ ਕਰਕੇ ਬਣਦਾ ਕਿਉਂਕਿ ਇਹ ਘਟਨਾ ਪਹਿਲੀ ਨਹੀਂ ਹੈ। ਡਾਕਟਰ ਕਹਿ ਰਹੇ ਕਿ ਇਸ ਤੋਂ ਪਹਿਲਾਂ ਅਸੀਂ ਕਈ ਵਾਰੀ ਧਿਆਨ 'ਚ ਲਿਆ ਚੁੱਕੇ ਹਾਂ, ਜਾਣੂ ਕਰਵਾ ਚੁੱਕੇ ਹਾਂ। ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜਾ ਇਸ ਮਾਮਲੇ ਦੇ ਹੁਣ ਜਿਹੜੇ ਸਟਾਫ ਮੈਂਬਰ ਨੇ, ਡਾਕਟਰਾਂ ਨੇ ਉਹ ਵੀਡੀਓ ਬਣਾਈ ਮੌਕੇ 'ਤੇ, ਉਹ ਵੀਡੀਓ ਬਣਾਉਣ ਦਾ ਉਹਨਾਂ ਕੋਲ ਟਾਈਮ ਨਹੀਂ ਸੀ, ਉਹ 'ਤੇ ਮਰੀਜ਼ ਦਾ ਇਲਾਜ ਕਰ ਰਹੇ ਸੀ, ਪਰ ਉਹਨਾਂ ਨੂੰ ਮਜਬੂਰੀ ਵਾਸਤੇ ਦੱਸਣਾ ਪੈ ਗਿਆ ਤੇ ਉਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਹੈ, ਪੰਜਾਬ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ, ਲੋਕ ਜਿਹੜੇ ਚਾਹੁੰਦੇ ਆ ਕਿ ਪੰਜਾਬ ਤਰੱਕੀ ਕਰੇ, ਰੰਗਲਾ ਪੰਜਾਬ ਬਣੇ, ਉਹਨਾਂ ਸਾਰਿਆਂ ਨੇ ਜਿਹੜੀ ਹੈ
ਇਹ ਤਾਂ ਚਲੋ ਇਹ ਗੱਲ ਹੋ ਗਈ, ਘਟਨਾ ਹੋ ਗਈ, ਪਰ ਗੱਲਾਂ ਤਾਂ ਪਹਿਲੇ ਵੀ ਬਾਹਰ ਆਉਂਦੀਆਂ ਨੇ। ਕਦੀ ਲਿਫਟ ਨਹੀਂ ਚੱਲਦੀ, ਕਹਿੰਦੇ ਸਰਿੰਜਾਂ ਲੈਣ ਤੱਕ ਦਾ ਵੀ ਬਜਟ ਨਹੀਂ ਹੈਗਾ, ਗੋਲੀਆਂ ਇਹਨਾਂ ਕੋਲ ਨਹੀਂ ਹੈਗੀਆਂ ਹੈਗੀਆਂ, ਤੇ ਫਿਰ ਹਸਪਤਾਲ ਕਾਹਦੇ ਵਾਸਤੇ ਖੋਲ੍ਹਿਆ ਹੈਗਾ ਐਡਾ ਵੱਡਾ?
ਹਸਪਤਾਲ ਐਡੇ ਵੱਡੇ ਨੂੰ ਚਲਾਉਣ ਦੇ ਲਈ ਦੱਸਿਆ ਨਾ ਕਿ ਢਾਂਚਾ ਪਹਿਲਾਂ ਵਾਲਾ ਹੀ ਬਰਕਰਾਰ ਰੱਖ ਲਿਆ ਜਾਵੇ ਉਹੀ ਬਹੁਤ ਹੈ। ਨਵਾਂ ਤਾਂ ਕੀ ਕੁਝ ਉਸਾਰੂ ਕਰਨਾ, ਕ੍ਰਾਂਤੀ ਤਾਂ ਕੀ ਲੈ ਕੇ ਆਉਣੀ। mohalla clinic ਵਾਲੀ ਕ੍ਰਾਂਤੀ ਕਿਵੇਂ ਡਿਸਮਿਸ ਹੋ ਗਈ, ਕਿਵੇਂ ਠੁੱਸ ਹੋ ਗਈ, ਉਹ ਦੇਖਿਆ ਹੀ ਆਪਾਂ। ਕਈ ਜ਼ਿਲ੍ਹਿਆਂ ਦੇ ਵਿੱਚ ਆਰੋਗਿਆ ਸਿਹਤ ਕੇਂਦਰ ਉਹ ਨਾਮ ਦੇ ਦਿੱਤਾ ਗਿਆ, ਪੰਜਾਬੀ, ਹਿੰਦੀ, ਅੰਗਰੇਜ਼ੀ ਦੇ ਵਿੱਚ ਲਿਖ ਦਿੱਤਾ ਗਿਆ। ਮੁੱਖ ਮੰਤਰੀ ਦੀ ਫੋਟੋ ਨਹੀਂ ਲੱਭਦੀ, ਆਮ ਆਦਮੀ ਕਲੀਨਿਕ ਲਿਖਿਆ ਨਹੀਂ ਲੱਭਦਾ। ਕਈ mohalla clinic ਆ ਜਿਹੜੇ ਉਹਨਾਂ ਦੀ ਮੁਹਾਂਦਰਾ ਹੀ ਬਦਲ ਗਿਆ ਔਰ ਪਹਿਲਾਂ ਕਿੱਡੀ ਵੱਡੇ ਪ੍ਰਚਾਰ ਕੀਤੇ ਗਏ। ਹਾਲਾਂਕਿ ਹੈਰਾਨੀ ਦੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਜਿੰਨਾ ਸਮਿਆਂ ਦੇ ਵਿੱਚ ਆਮ ਆਦਮੀ ਕਲੀਨਿਕ ਦੇ ਬੋਰਡ ਹਟਾਏ ਜਾ ਰਹੇ ਹੈ, ਉਹਨਾਂ ਦਿਨਾਂ ਦੇ ਵਿੱਚ ਵੀ ਅਖਬਾਰਾਂ ਭਰੀਆਂ ਪਈਆਂ ਇਸ਼ਤਿਹਾਰਾਂ ਦੇ ਨਾਲ, ਵਿਗਿਆਪਨਾਂ ਨਾਲ। ਇੰਨੀ ਬੇਸ਼ਰਮੀ ਸਰਕਾਰ ਦੀ। ਪੰਜਾਬ ਸਰਕਾਰ ਨੂੰ ਘੱਟੋ ਘੱਟ ਸੋਚਣਾ ਚਾਹੀਦਾ ਨਾ ਕਿ ਅਸੀਂ ਜਿਹੜੇ ਸਾਡੀ ਇੱਕ ਸਕੀਮ ਦੇ ਉੱਤੇ ਪਾਣੀ ਫਿਰ ਗਿਆ, ਮਜਬੂਰੀ ਕੀ ਸੀ ਕਿ ਫੰਡ ਨਹੀਂ ਮਿਲ ਰਹੇ। ਜੇ ਫੰਡ ਨਾ ਮਿਲਦੇ, ਅਫਸਰਾਂ ਨੇ ਸਲਾਹ ਦਿੱਤੀ ਸਿਹਤ ਮਹਿਕਮੇ ਨੇ ਕਿ ਜੇਕਰ ਅਸੀਂ ਫੰਡ ਸਮੇਂ ਸਿਰ 'ਤੇ ਕੇਂਦਰ ਸਰਕਾਰ ਤੋਂ ਨਾ ਲੈ ਪਾਏ ਤਾਂ ਜਿਹੜਾ ਢਾਂਚਾ ਚਲਾ ਰਹੇ ਆ ਉਹਨਾਂ ਨੂੰ ਤਨਖਾਹ ਵੀ ਨਹੀਂ ਸਮੇਂ ਸਿਰ 'ਤੇ ਦਿੱਤੀ ਜਾਣੀ, ਜਿਹੜੀ ਮਾੜੀ ਮੋਟੀ ਸਹੂਲਤ ਚੱਲ ਰਹੀ ਹੈ ਜਿਹਦੇ ਸਿਰ ਦੇ ਉੱਤੇ ਅਸੀਂ ਵਿਗਿਆਪਨ ਕੱਢ ਦਿੰਦੇ ਹਾਂ ਉਹ ਵੀ ਨਹੀਂ ਕੁਛ ਬਣਨਾ, ਤਾਂ ਨਾਮ ਬਦਲਣਾ ਪਿਆ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਇਹ ਕਿਹਾ, ਆਪਦੇ ਸ਼ਬਦ ਹੈ ਉਹਨਾਂ ਦੇ, ਕਿ ਨਾਂ 'ਚ ਕੀ ਰੱਖਿਆ ਜੀ, ਇਲਾਜ ਹੋਣਾ ਚਾਹੀਦਾ। ਜਦੋਂ ਸਿਹਤ ਮੰਤਰੀ ਮਜਬੂਰ ਹੋ ਜਾਏ ਗੱਲ ਕਹਿਣ 'ਤੇ, ਜਿਹੜੇ ਸਰਕਾਰ ਅਜੇ ਵੀ ਪ੍ਰਚਾਰ ਕਰੀ ਜਾਂਦੀ ਹੈ ਆਮ ਆਦਮੀ ਪਾਰਟੀ ਕਲੀਨਿਕਾਂ ਦਾ, ਅੱਜ ਦੇ ਅਖਬਾਰਾਂ ਦੇ ਵਿੱਚ ਕੀ ਆ, ਪਿਛਲੇ ਦਿਨਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਕੀ ਇਸ਼ਤਿਹਾਰ ਇਸ਼ਤਿਹਾਰ ਹੈ ਆਮ ਆਦਮੀ ਕਲੀਨਿਕ। ਪਤਾ ਨਹੀਂ ਕਿਹੜੀ ਗੱਲ ਦਾ ਕਿਤੇ ਕਿਵੇਂ ਕਿਹੜਾ ਝੰਡਾ ਗੱਡਣਾ ਚਾਹੁੰਦੇ ਆ। ਹਵਾ ਦੇ ਵਿੱਚ ਝੰਡੇ ਜਿੰਨੇ ਮਰਜ਼ੀ ਲਹਿਰਾਈ ਜਾਓ, ਫਹਿਰਾਈ ਜਾਓ, ਪਰ ਜਦੋਂ ਤੱਕ ਜ਼ਮੀਨੀ ਪੱਧਰ ਦੇ ਉੱਤੇ ਜਿਵੇਂ ਅੱਜ ਦੀ ਵੀਡੀਓ ਨੇ ਸਾਬਤ ਕਰ ਦਿੱਤਾ ਹੈ ਕਿ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਬਦਲਿਆ, ਸਾਰਾ ਕੁਝ ਉਵੇਂ ਚੱਲਦਾ ਜਿਵੇਂ ਘਾਟਾਂ ਪਹਿਲਾਂ ਸੀ ਉਵੇਂ ਘਾਟਾਂ ਅੱਜ ਨੇ, ਤਾਂ ਫਿਰ ਕ੍ਰਾਂਤੀ ਸ਼ਬਦ ਆ ਉਹਨੂੰ ਬਦਨਾਮ ਘੱਟੋ ਘੱਟ ਨਹੀਂ ਕਰਨਾ ਚਾਹੀਦਾ। ਤਾਂ ਜਿਹੜੀਆਂ ਇਹ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ, ਇਹ ਸਿਰਫ ਆਲੋਚਨਾ ਦੇ ਪੱਧਰ ਦੇ ਉੱਤੇ ਨਹੀਂ ਰਹਿ ਜਾਣੀਆਂ ਚਾਹੀਦੀਆਂ। ਇਹਨਾਂ ਆਲੋਚਨਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮੰਨਿਆ ਕਿ ਸਰਕਾਰ ਬਿਜ਼ੀ ਬਹੁਤ ਹੈ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਪਦੀ ਆਮ ਆਦਮੀ ਪਾਰਟੀ ਦੇ ਪ੍ਰਚਾਰ ਦੇ ਲਈ, ਪਰ ਘੱਟੋ ਘੱਟ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਆਉਂਦੀਆਂ ਆਪਦੇ ਡਾਕਟਰਾਂ ਦੀ ਤਾਂ ਸੁਣੋ, ਜਿਹੜੇ ਪੱਤਰਕਾਰ ਤੁਹਾਨੂੰ ਸਵਾਲ ਕਰਦੇ ਆ।
ਨਹੀਂ, ਪਾਰਟੀ ਬੀਜੀ ਹੋਣੀ ਚਾਹੀਦੀ, ਸਰਕਾਰ ਨੂੰ ਤਾਂ ਨਹੀਂ ਉੱਥੇ ਬੀਜੀ ਹੋਣਾ ਚਾਹੀਦਾ।
ਬਿਲਕੁਲ ਉਹੀ ਕਹਿ ਰਹੇ ਹਾਂ ਕਿ ਜੇ ਤਾਂ ਪੱਤਰਕਾਰ ਕੋਈ ਸਵਾਲ ਕਰਦਾ ਤਿੱਖੇ ਰੂਪ ਦੇ ਵਿੱਚ, ਤੁਹਾਨੂੰ ਉਹਨਾਂ ਦੀ ਗੱਲ ਚੰਗੀ ਨਹੀਂ ਲੱਗਦੀ, ਨਾ ਮੰਨੋ। ਜੇਕਰ ਕੋਈ ਸਮਾਜਿਕ ਕਾਰਕੁਨ ਉੱਠ ਕੇ ਆਵਾਜ਼ ਬੁਲੰਦ ਕਰਦਾ ਕਿ ਆਹ ਢਾਂਚਾ ਠੀਕ ਹੋਣਾ ਚਾਹੀਦਾ, ਨਾ ਮੰਨੋ। ਘੱਟੋ ਘੱਟ ਜਿਹੜੇ ਤੁਹਾਡੇ ਮਹਿਕਮੇ ਦੇ ਅੰਦਰ, ਜਿਵੇਂ ਅਸੀਂ ਸਿਹਤ ਮਹਿਕਮੇ ਦੀ ਗੱਲ ਇੱਥੇ ਕਰ ਰਹੇ ਹਾਂ, ਡਾਕਟਰਾਂ ਦੀ ਉਸ ਵੀਡੀਓ ਨੂੰ ਆਧਾਰ ਬਣਾ ਕੇ ਕੁਝ ਨਾ ਕੁਝ ਕਰ ਲਓ, ਜੇ ਕਿਸੇ ਹੋਰ ਦੀ ਨਹੀਂ ਮੰਨਣੀ। ਤਾਂ ਇਸੇ ਤਰ੍ਹਾਂ ਵੱਖੋ ਵੱਖਰੀ ਜਿਹੜੀ ਫੋਕੀ ਵਾਹ ਵਾਹ ਕਰਨ ਦੇ ਨਾਲੋਂ ਚਾਹੀਦਾ ਇਹ ਹੈ ਕਿ ਜ਼ਮੀਨੀ ਪੱਧਰ ਦੇ ਉੱਤੇ ਸਿਹਤ ਢਾਂਚੇ ਨੂੰ ਸਹੀ ਢੰਗ ਨਾਲ ਬਣਾਇਆ ਜਾਵੇ। ਜੇਕਰ ਬੇਵੱਸ ਨੇ, ਇਹ ਹੈ ਕਿ ਕੇਂਦਰ ਸਰਕਾਰ ਹੀ ਜੀ ਸਾਡੇ ਫੰਡ ਇੰਨੇ ਰੋਕੀ ਬੈਠਾ ਸੀ, ਕਰੀਏ ਕਿਵੇਂ, ਚਲਾਈਏ ਕਿਵੇਂ, ਘੱਟੋ ਘੱਟ ਉਸ ਦੇ ਲਈ ਤੁਸੀਂ ਕੀਤਾ ਕੀ ਹੈ, ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਤਾਂ ਆਵੇ ਨਾ ਕਿ ਤੁਸੀਂ ਕਿੰਨੀ ਵਾਰੀ ਚਿੱਠੀਆਂ ਲਿਖਣੀਆਂ, ਕਿੰਨੀਆਂ ਵਾਰੀ ਮੁਲਾਕਾਤਾਂ ਕੀਤੀਆਂ ਨੇ। ਜੇਕਰ ਵੱਡੀ ਘਾਟ ਹੈ ਤਾਂ ਤੁਸੀਂ ਘੱਟੋ ਘੱਟ ਆਪਦੀ ਪ੍ਰੋਟੈਸਟ, ਕਿਉਂਕਿ ਅਰਵਿੰਦ ਕੇਜਰੀਵਾਲ ਜਦੋਂ ਸ਼ਰਾਬ ਨੀਤੀ ਘੁਟਾਲੇ ਦੇ ਵਿੱਚ ਕਥਿਤ ਤੌਰ ਦੇ ਉੱਤੇ ਜਿਹੜੇ ਉਹਨਾਂ ਦਾ ਨਾਮ ਆਇਆ, ਫੜੇ ਗਏ, ਉਸ ਤੋਂ ਬਾਅਦ ਬੜੀ ਮੁਸ਼ਕਲ ਨਾਲ ਜ਼ਮਾਨਤ ਮਿਲਦੀ ਹੈ ਉਹਨਾਂ ਨੂੰ, ਹੋਰ ਲੀਡਰ ਫੜੇ ਗਏ, ਉਹਨਾਂ ਨੂੰ ਛੁਡਵਾਉਣ ਦੇ ਖਾਤਰ ਤੇ ਆਮ ਆਦਮੀ ਪਾਰਟੀ ਦੇ ਛੋਟੇ ਤੋਂ ਛੋਟੇ ਲੀਡਰ ਤੋਂ ਲੈ ਕੇ ਮੁੱਖ ਮੰਤਰੀ ਦੇ ਅਹੁਦੇ ਤੱਕ ਦੇ ਲੀਡਰ ਆ ਜਿਹੜੇ ਉੱਥੇ ਪਹੁੰਚ ਜਾਂਦੇ ਆ, ਧਰਨਾ ਲਾਉਂਦੇ ਆ, ਮੀਂਹ ਪੈ ਰਿਹਾ, ਹਨੇਰੀ ਆ ਰਹੀ ਹੈ ਤੇ ਉਹਨਾਂ ਦੀਆਂ ਬਾਹਾਂ ਇਸ ਤਰ੍ਹਾਂ ਹੁੰਦੀਆਂ, ਜਿੰਦਾਬਾਦ ਜਿੰਦਾਬਾਦ, ਕੱਟੜ ਇਮਾਨਦਾਰ ਜਿੰਦਾਬਾਦ। ਪਰ ਜਦੋਂ ਢਾਂਚਾ ਸਹੀ ਕਰਨ ਦੀ ਗੱਲ ਆਉਂਦੀ ਹੈ ਜਾਂ ਕੇਂਦਰ ਤੋਂ ਫੰਡ ਮੁਹੱਈਆ ਕਰਵਾਉਣੇ ਨੇ, ਉਦੋਂ ਇਹਨਾਂ ਦੀ ਰੀੜ੍ਹ ਦੀ ਹੱਡੀ ਕੰਮ ਕਰਨੋਂ ਪਤਾ ਨਹੀਂ ਕਿਉਂ ਬੰਦ ਕਰ ਜਾਂਦੀ ਹੈ। ਉਦੋਂ ਪ੍ਰਤੱਖ ਦੇ ਰੂਪ ਦੇ ਵਿੱਚ ਇਹਨਾਂ ਨੂੰ ਦਿੱਲੀ ਦਾ ਦਰਵਾਜ਼ਾ ਜ਼ਰੂਰ ਖੜਕਾਉਣਾ ਚਾਹੀਦਾ, ਜੇਕਰ ਇੱਥੇ ਪੱਧਰ ਦੇ ਉੱਤੇ ਬੇਵੱਸ ਨੇ। ਨਿੱਕੀਆਂ ਨਿੱਕੀਆਂ ਜਿਹੜੀਆਂ ਪ੍ਰਬੰਧ ਆ, ਜਿਹੜੇ ਲਾਈਟ ਜਾਣਾ, ਡੀਜ਼ਲ ਦਾ ਪ੍ਰਬੰਧ ਨਾ ਹੋਣਾ, ਦਵਾਈਆਂ ਨਹੀਂ ਹੈਗੀਆਂ, ਹੋਰ ਬਹੁਤ ਢਾਂਚੇ ਵਿੱਚ ਕਮੀ ਹੈ, ਇਹਨਾਂ ਗੱਲਾਂ ਨੂੰ ਲੈ ਕੇ ਜੇਕਰ ਕਿਤੇ ਪੰਜਾਬ ਸਰਕਾਰ ਆਪਦੀ ਡਿਊਟੀ ਸਹੀ ਨਿਭਾ ਰਹੀ ਹੈ ਪਰ ਕੇਂਦਰ ਸਰਕਾਰ ਅੜਿੱਕਾ ਬਣ ਰਹੀ ਹੈ, ਤੇ ਘੱਟੋ ਘੱਟ ਕੇਂਦਰ ਸਰਕਾਰ ਦੇ ਨਾਲ ਆਡਾ ਤਾਂ ਲੈਣਾ ਚਾਹੀਦਾ, ਆਪਣੀਆਂ ਮੰਗਾਂ ਤਾਂ ਮਨਵਾਉਣੀਆਂ ਚਾਹੀਦੀਆਂ, ਪਰ ਉਹਦੇ ਲਈ ਪ੍ਰੋਟੈਸਟ ਵੀ ਜ਼ਰੂਰੀ ਹੁੰਦੇ ਆ। ਆਪਦੇ ਲੀਡਰਾਂ ਨੂੰ ਛੁਡਵਾਉਣ ਦੀ ਖਾਤਰ ਜਿਹੜੇ ਬੇਈਮਾਨ ਜਾਂ ਭ੍ਰਿਸ਼ਟ ਇਲਜ਼ਾਮਾਂ ਦੇ ਵਿੱਚ ਘਿਰੇ ਹੋਏ ਨੇ, ਉਹਨਾਂ ਨੂੰ ਛੁਡਾਉਣ ਦੀ ਖਾਤਰ ਤਾਂ ਮਿੰਟਾਂ ਦੇ ਵਿੱਚ ਸਾਰੀਆਂ ਗੱਡੀਆਂ ਵਾਇਆ ਡੇਰਾਬੱਸੀ ਕੂਚ ਕਰ ਜਾਂਦੀਆਂ ਦਿੱਲੀ ਵੱਲ ਨੂੰ। ਪਰ ਜਦੋਂ ਗੱਲ ਆਉਂਦੀ ਹੈ ਪੰਜਾਬ ਦੇ ਹੱਕਾਂ ਦੀ, ਹਕੂਕਾਂ ਦੀ, ਸਿਹਤ ਸਹੂਲਤਾਂ ਦੀ, ਸਿੱਖਿਆ ਢਾਂਚੇ ਦੀ, ਨਵੀਂ ਨੀਤੀ ਜਦੋਂ ਆਈ ਤੇ ਸਭ ਤੋਂ ਪਹਿਲਾਂ ਲਾਗੂ ਕਰਨ ਵਿੱਚ ਪੰਜਾਬ ਸਰਕਾਰ, ਸਿਹਤ ਢਾਂਚਾ ਸੁਧਾਰਨ ਦੀ ਗੱਲ ਆਈ ਤੇ ਸਭ ਤੋਂ ਪਿੱਛੇ। ਇਸ ਤਰ੍ਹਾਂ ਬਹੁਤ ਸਾਰੀਆਂ ਘਾਟਾਂ ਨੇ। ਪੰਜਾਬ ਸਰਕਾਰ ਨੂੰ ਘੱਟੋ ਘੱਟ ਥੋੜ੍ਹਾ ਹੀ ਸਮਾਂ ਬਾਕੀ ਹੋਰ ਬਚਿਆ, ਜੇਕਰ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨਾ ਹੈ ਤਾਂ ਫਿਰ ਘੱਟੋ ਘੱਟ ਇਹਨਾਂ ਗੱਲਾਂ 'ਤੇ ਗੌਰ ਕਰਨੀ ਬਣਦੀ ਹੈ। ਅਤੇ ਜੇਕਰ ਸਿਰਫ ਡੰਗ ਹੀ ਟਪਾਉਣਾ ਹੈ ਤਾਂ ਫਿਰ ਪੰਜਾਬ ਦੇ ਲੋਕ ਵੀ ਜਾਣਦੇ ਆ ਕਿ ਅਸੀਂ ਪੋਲੀਟੀਕਲ ਪਾਰਟੀਆਂ ਨੂੰ ਸਬਕ ਕਿਵੇਂ ਸਿਖਾਉਣਾ।